ਨੇਸ਼ਨ ਫਸਟ, ਉਸ ਨੇਸ਼ਨ ਫਸਟ ਦੀ ਪਾਲਿਸੀ ਦੇ ਉੱਤੇ ਪ੍ਰਧਾਨ ਮੰਤਰੀ ਜੀ ਤੇ ਉਹਨਾਂ ਦੇ ਜਿਹੜੇ ਨੁਮਾਇੰਦੇ ਦੇ ਤੌਰ ਤੇ ਪਿਊਸ਼ ਗੋਇਲ ਜੀ ਨੇ ਜਿਹੜਾ ਸਮਝੌਤਾ ਅਚੀਵ ਕੀਤਾ ਹੈ, ਉਹਦੇ ਵਾਸਤੇ ਘੱਟੋ ਘੱਟ ਮੇਨ ਦੇਸ਼ ਦੀ ਆਪੋਜੀਸ਼ਨ ਪਾਰਟੀ ਤੇ ਪੰਜਾਬ ਦੇ ਅੰਦਰ ਸੋ ਕਾਲਡ ਕਲੇਮੈਂਟ ਟੂ ਪਾਵਰ ਜਿਹੜੇ ਹੈ, ਉਹਨਾਂ ਦਾ ਧੰਨਵਾਦ ਆਣਾ ਬਣਦਾ ਸੀਗਾ। ਭਗਵੰਤ ਮਾਨ ਜੀ ਦੀ ਚੁੱਪੀ ਇਸ ਮਸਲੇ 'ਚ, ਕੱਲ੍ਹ ਦਾ ਮੈਂ ਦੇਖ ਰਿਹਾ ਵੀ ਕੋਈ ਵੀ ਬਿਆਨ ਆਮ ਆਦਮੀ ਪਾਰਟੀ ਦਾ ਨਾ ਤਾਂ ਕ੍ਰਿਟਿਸਿਜ਼ਮ ਦਾ ਆਇਆ, ਕਿਉਂਕਿ ਉਹਨਾਂ ਨੂੰ ਸਭ ਤੋਂ ਪਹਿਲਾਂ ਜਿੱਥੇ ਨਾਮ ਆ ਜਾਂਦਾ ਬੀਜੇਪੀ ਦਾ, ਉਹਨਾਂ ਨੇ ਚਾਲੂ ਰਿਕਾਰਡ ਚਾਲੂ ਜਾਂਦਾ, ਜੋ ਕੁਝ ਕੀਤਾ ਮਾੜਾ ਕੀਤਾ। ਨਾ ਤਾਂ ਉਹਨਾਂ ਦਾ ਕੋਈ ਧੰਨਵਾਦ ਦਾ ਆਇਆ ਬਿਆਨ, ਨਾ ਹੀ ਕੋਈ ਇਸ ਕਿਸਮ ਦਾ ਆਇਆ। ਸ਼ਾਇਦ ਆਪਣੇ ਵੀਜ਼ਾ ਦੇ ਚੱਕਰ 'ਚ, ਉਸ ਚੱਕਰ 'ਚ ਉਲਝ ਕੇ ਰਹਿ ਗਏ, ਉਹਨਾਂ ਨੂੰ ਪੰਜਾਬ ਦਾ ਤੇ ਦੇਸ਼ ਦਾ ਕੋਈ ਫਿਕਰ ਹੈ ਨਹੀਂ ਸੀ। ਤੇ ਇਹ ਜਿਹੜੇ ਦੂਜੇ ਬੈਠੇ ਹੈ ਇੱਥੇ, ਉਹਨਾਂ ਦੇ ਆਕਾ ਬੈਠੇ ਹੈ, ਉਹਨਾਂ ਦੀ ਵੀ ਬੋਲੀ ਜਿਹੜੀ ਹੈ ਜ਼ਬਾਨ ਬੰਦ ਹੈ। ਉਹਨੂੰ ਦੇਖ ਕੇ ਇੱਕ ਦਿਲ ਨੂੰ ਠੇਸ ਪਹੁੰਚਦੀ ਹੈ। ਕਾਂਗਰਸ ਵਾਲੇ ਸਾਰੀ ਲੀਡਰਸ਼ਿਪ ਚੁੱਪ ਹੈ, ਕੋਈ ਇੱਕ ਅੱਧਾ ਮਾੜਾ ਮੋਟਾ ਖੰਘਦਾ, ਜਿਨ੍ਹਾਂ ਨੂੰ ਆਸ ਹੈ ਵੀ ਸ਼ਾਇਦ ਤੁਸੀਂ ਵੀ ਕਿਸੇ ਗਿਣਤੀ 'ਚ ਆ ਜਾਓ, because they are already left behind. ਉਹ ਜਿਹੜੀ ਰੇਸ ਚੱਲ ਰਹੀ ਆਪਸ 'ਚ, ਕੌਣ ਬਣੇਗਾ ਮੁੱਖ ਮੰਤਰੀ, ਉਸ ਚੱਕਰ 'ਚ ਕਿਤੇ ਪਿੱਛੇ ਨਾ ਰਹਿ ਜਾਈਏ। ਉਹਨਾਂ ਨੇ ਦੋ ਕੁ ਬਿਆਨ ਛੱਡੇ ਆ, but they do not carry any substance, any reasoning, nothing. Opposition the role ਜਿਹੜਾ ਹੁੰਦਾ ਹੈ, opposition is not there to criticize for the sake of criticism. ਜਿੱਥੇ ਸ਼ਾਬਾਸ਼ੀ ਬਣਦੀ ਹੈ, ਜਿੱਥੇ ਹੱਲਾਸ਼ੇਰੀ ਦੇਣੀ ਬਣਦੀ ਹੈ, ਉਹਨਾਂ ਦਾ ਹੱਲਾਸ਼ੇਰੀ, ਕਿਉਂਕਿ ਬੇਸਿਕਲੀ ਡੈਮੋਕ੍ਰੇਸੀ ਦਾ ਪਾਰਟ ਹੈ ਸਭ, ਸਰਕਾਰ ਤੇ ਆਪੋਜੀਸ਼ਨ ਦੋ ਪਹੀਏ ਹੈ, ਉਹਨਾਂ ਦਾ ਵੀ ਹੋਣਾ ਜ਼ਰੂਰੀ ਹੈ, but constructive opposition is required. ਇਸ ਤਰ੍ਹਾਂ ਨਹੀਂ ਵੀ ਮੈਂ ਨਾ ਮਾਨੂੰ। ਤੇ ਇਹ ਜੋ ਕੁਝ ਸਮਝੌਤਾ ਹੋਇਆ, ਜਿਸ ਕਿਸਮ ਦੇ ਖਦਸ਼ੇ ਆ ਰਹੇ ਸੀਗੇ ਵੀ ਬਣੂਗਾ ਕੀ, ਇੰਡਸਟਰੀ ਦਾ ਕੀ ਹੋਊਗਾ, ਸਾਰੀ ਇੰਡਸਟਰੀ 'ਚ ਇੱਕ ਬਹੁਤ ਵੱਡਾ ਸਹਿਮਾ ਜਾਂ ਕਦਮ ਸੀਗਾ, ਉਹਦੇ ਵਾਸਤੇ ਆ ਜੋ ਡੀਲ ਹੋਈ ਹੈ, ਜਿਹਦੇ ਸਾਹਮਣੇ ਰਿਕਾਰਡ ਹੁਣ ਸਾਹਮਣੇ ਆਏ ਹੈ, ਅਮਰੀਕਾ ਤੇ ਇੰਡੀਆ ਨੇ ਮਿਲ ਕੇ ਜਿਹੜਾ ਇੱਕ ਜੁਆਇੰਟ ਸਟੇਟਮੈਂਟ ਦਿੱਤੀ ਹੈ, ਉਹਦੇ ਨਾਲ ਬਹੁਤ ਸਾਰੇ ਖਦਸ਼ੇ ਦੂਰ ਹੋਏ ਹੈ। ਤੇ ਇੱਕ ਪੰਜਾਬੀ ਹੋਣ ਦੇ ਨਾਤੇ, ਕਿਉਂਕਿ ਦੇਖੋ ਮੈਂ ਹਿੰਦੁਸਤਾਨੀ ਆ, ਮੈਂ ਪੰਜਾਬੀ ਆ ਤੇ ਉਹਦੇ ਬਾਅਦ ਮੈਂ ਕਿਸਾਨ ਆ। ਬਹੁਤ ਵੱਡੀ ਦੁਵਿਧਾ ਸਾਡੇ ਸਾਹਮਣੇ ਬਣੀ ਸੀ, ਕਿਉਂਕਿ ਅਮਰੀਕਾ ਜਿਸ ਕਿਸਮ ਦੀ ਸਬਸਿਡੀਜ਼ ਆਪਣੇ ਐਗਰੀਕਲਚਰ ਸੈਕਟਰ 'ਚ ਦਿੰਦਾ ਹੈ, ਉਹਨੂੰ ਦੇਖ ਕੇ ਸਾਡੇ ਕਿਸਾਨਾਂ 'ਚ ਬਹੁਤ ਵੱਡੀ ਬੇਚੈਨੀ ਸੀ ਵੀ ਸਾਡਾ ਇੱਥੇ ਬਣੂਗਾ ਕੀ। ਹਰੇਕ ਪੱਖ ਦੇ ਉੱਤੇ ਪਹਿਰਾ ਦਿੱਤਾ ਗਿਆ ਹੈ, ਨਾ ਸਿਰਫ ਸਾਡੇ ਐਗਰੀਕਲਚਰ ਦੇ ਉੱਤੇ, ਹਰ ਕਿਸਮ ਦਾ ਜੋ ਕੁਝ ਵੀ ਹੈ, ਚਾਹੇ ਡੇਅਰੀ ਹੈ, ਚਾਹੇ ਗੇਹੂੰ ਹੈ, ਚਾਵਲ ਹੈ, ਮੱਕਾ ਹੈ, ਹਰੇਕ ਮੁੱਦੇ ਦੇ ਉੱਤੇ ਪਹਿਰਾ ਦਿੱਤਾ ਗਿਆ ਵੀ ਇਹਦੇ ਵਿੱਚ ਕਿਸੇ ਕਿਸਮ ਦਾ ਅਸੀਂ ਇੰਪੋਰਟ ਵਗੈਰਾ ਨਹੀਂ ਅਲਾਉ ਕਰਾਂਗੇ, ਕੋਈ ਕੰਸੈਸ਼ਨ ਨਹੀਂ ਦਿੱਤੇ ਗਏ। ਮੈਂ ਸਮਝਦਾ ਕਿ ਬਹੁਤ ਵੱਡੀ ਸੂਝ-ਬੂਝ ਤੇ ਇਹਨਾਂ ਨੇ ਪੇਸ਼ੈਂਸ, because ਆ ਜਿਹੜੀ ਡਿਪਲੋਮੇਸੀ ਹੈ, ਜਿਸ ਕਿਸਮ ਦਾ ਤੁਹਾਡਾ ਰੁਝਾਨ ਹੈ ਵਰਲਡ ਇਕਨੋਮੀ ਦਾ, ਇੱਕ ਮਤਲਬ ਦਾਦਾਗਿਰੀ ਤਾਂ ਮੈਂ ਨਹੀਂ ਕਹੂੰਗਾ, it's a very strong word, ਪਰ ਜਿਸ ਕਿਸਮ ਦਾ ਉਹਨਾਂ ਦੀ ਇੱਕ ਆਪਣਾ ਫਾਈਨੈਂਸ਼ੀਅਲ ਜਿਹੜਾ ਕਲਾਊਟ ਹੈ, ਜਿਹਦੇ ਕਰਕੇ ਉਹ ਸਾਰੇ ਵਰਲਡ 'ਚ ਵਖਤ ਪਾ ਰੱਖਿਆ, ਚਾਹੇ ਉਹਨਾਂ ਦੇ ਆਪਣੇ ਕੈਨੇਡਾ ਵਾਲੇ ਪੜੋਸੀ ਬੈਠੇ ਹੈ, ਕੈਨੇਡਾ ਹੈ, ਚਾਹੇ ਯੂਰਪੀਅਨ ਯੂਨੀਅਨ ਜਿਹਦੇ ਨਾਲ ਉਹਨਾਂ ਦਾ ਐਡਾ ਵੱਡਾ ਸਮਝੌਤਾ ਹੈ, ਸਾਰਿਆਂ ਨੂੰ ਜਿਨ੍ਹਾਂ ਨੇ ਵਖਤ ਪਾ ਰੱਖਿਆ ਸੀਗਾ, ਉਹਦੇ ਵਿੱਚ ਹਿੰਦੁਸਤਾਨ ਨੇ ਬਹੁਤ ਹੀ ਪੇਸ਼ੈਂਸ, ਪ੍ਰਧਾਨ ਮੰਤਰੀ ਮੋਦੀ ਜੀ ਨੇ without losing his patience, without losing the focus, ਵੀ ਜਿਹੜੇ ਕੰਮ ਵਾਸਤੇ ਅਸੀਂ ਚੱਲੇ ਹਾਂ ਉਹ ਕੰਮ ਨੂੰ ਪੂਰਾ ਕਰਨਾ ਹੈ, ਬਾਕੀ ਸਾਰੀਆਂ ਗੱਲਾਂ ਬਾਅਦ ਚ ਦੇਖਾਂਗੇ, ਦੇਸ਼, ਨੇਸ਼ਨ ਫਸਟ, ਉਸ ਨੇਸ਼ਨ ਫਸਟ ਦੀ ਪਾਲਿਸੀ ਦੇ ਉੱਤੇ ਪ੍ਰਧਾਨ ਮੰਤਰੀ ਜੀ ਤੇ ਉਹਨਾਂ ਦੇ ਜਿਹੜੇ ਨੁਮਾਇੰਦੇ ਦੇ ਤੌਰ ਤੇ ਪਿਊਸ਼ ਗੋਇਲ ਜੀ ਨੇ ਜਿਹੜਾ ਸਮਝੌਤਾ ਅਚੀਵ ਕੀਤਾ ਹੈ, ਉਹਦੇ ਵਾਸਤੇ ਘੱਟੋ ਘੱਟ ਮੇਨ ਦੇਸ਼ ਦੀ ਆਪੋਜੀਸ਼ਨ ਪਾਰਟੀ ਤੇ ਪੰਜਾਬ ਦੇ ਅੰਦਰ ਸੋ ਕਾਲਡ ਕਲੇਮੈਂਟ ਟੂ ਪਾਵਰ ਜਿਹੜੇ ਹੈ, ਉਹਨਾਂ ਦਾ ਧੰਨਵਾਦ ਆਣਾ ਬਣਦਾ ਸੀਗਾ। ਭਗਵੰਤ ਮਾਨ ਜੀ ਦੀ ਚੁੱਪੀ ਇਸ ਮਸਲੇ 'ਚ, ਕੱਲ੍ਹ ਦਾ ਮੈਂ ਦੇਖ ਰਿਹਾ ਵੀ ਕੋਈ ਵੀ ਬਿਆਨ ਆਮ ਆਦਮੀ ਪਾਰਟੀ ਦਾ ਨਾ ਤਾਂ ਕ੍ਰਿਟਿਸਿਜ਼ਮ ਦਾ ਆਇਆ, ਕਿਉਂਕਿ ਉਹਨਾਂ ਨੂੰ ਸਭ ਤੋਂ ਪਹਿਲਾਂ ਜਿੱਥੇ ਨਾਮ ਆ ਜਾਂਦਾ ਬੀਜੇਪੀ ਦਾ, ਉਹਨਾਂ ਨੇ ਚਾਲੂ ਰਿਕਾਰਡ ਚਾਲੂ ਜਾਂਦਾ, ਜੋ ਕੁਝ ਕੀਤਾ ਮਾੜਾ ਕੀਤਾ। ਨਾ ਤਾਂ ਉਹਨਾਂ ਦਾ ਕੋਈ ਧੰਨਵਾਦ ਦਾ ਆਇਆ ਬਿਆਨ, ਨਾ ਹੀ ਕੋਈ ਇਸ ਕਿਸਮ ਦਾ ਆਇਆ। ਸ਼ਾਇਦ ਆਪਣੇ ਵੀਜ਼ਾ ਦੇ ਚੱਕਰ 'ਚ, ਉਸ ਚੱਕਰ 'ਚ ਉਲਝ ਕੇ ਰਹਿ ਗਏ, ਉਹਨਾਂ ਨੂੰ ਪੰਜਾਬ ਦਾ ਤੇ ਦੇਸ਼ ਦਾ ਕੋਈ ਫਿਕਰ ਹੈ ਨਹੀਂ ਸੀ। ਤੇ ਇਹ ਜਿਹੜੇ ਦੂਜੇ ਬੈਠੇ ਹੈ ਇੱਥੇ, ਉਹਨਾਂ ਦੇ ਆਕਾ ਬੈਠੇ ਹੈ, ਉਹਨਾਂ ਦੀ ਵੀ ਬੋਲੀ ਜਿਹੜੀ ਹੈ ਜ਼ਬਾਨ ਬੰਦ ਹੈ। ਉਹਨੂੰ ਦੇਖ ਕੇ ਇੱਕ ਦਿਲ ਨੂੰ ਠੇਸ ਪਹੁੰਚਦੀ ਹੈ। ਕਾਂਗਰਸ ਵਾਲੇ ਸਾਰੀ ਲੀਡਰਸ਼ਿਪ ਚੁੱਪ ਹੈ, ਕੋਈ ਇੱਕ ਅੱਧਾ ਮਾੜਾ ਮੋਟਾ ਖੰਘਦਾ, ਜਿਨ੍ਹਾਂ ਨੂੰ ਆਸ ਹੈ ਵੀ ਸ਼ਾਇਦ ਤੁਸੀਂ ਵੀ ਕਿਸੇ ਗਿਣਤੀ 'ਚ ਆ ਜਾਓ, because they are already left behind. ਉਹ ਜਿਹੜੀ ਰੇਸ ਚੱਲ ਰਹੀ ਆਪਸ 'ਚ, ਕੌਣ ਬਣੇਗਾ ਮੁੱਖ ਮੰਤਰੀ, ਉਸ ਚੱਕਰ 'ਚ ਕਿਤੇ ਪਿੱਛੇ ਨਾ ਰਹਿ ਜਾਈਏ। ਉਹਨਾਂ ਨੇ ਦੋ ਕੁ ਬਿਆਨ ਛੱਡੇ ਆ, but they do not carry any substance, any reasoning, nothing. ਉਹ ਜਿਹੜੀਆਂ ਗੱਲਾਂ ਕਰ ਰਹੇ ਹੈ, ਉਹ ਸਾਰੇ ਜਿਹੜੇ ਹੈ ਉਹਦੇ ਵਿੱਚ ਹਰੇਕ ਚੀਜ਼, ਸਾਡੀ ਜਿਹੜੀ ਫਸਲਾਂ ਹੈ, ਹਰੇਕ ਫਸਲ ਦੇ ਉੱਤੇ ਜਿਹੜਾ ਪੰਜਾਬ ਪੈਦਾ ਕਰਦਾ ਹੈ, ਉੱਤੇ ਪਹਿਰਾ ਦਿੱਤਾ ਗਿਆ। ਇਹਦੇ ਵਾਸਤੇ ਵਧਾਈ ਦੇ ਪਾਤਰ ਹੈ ਸਾਡੀ ਇੰਡੀਅਨ ਗਵਰਨਮੈਂਟ, ਪ੍ਰਧਾਨ ਮੰਤਰੀ ਮੋਦੀ ਜੀ ਦੇ ਨੇਤਰਤਵ ਤੇ ਜਿਹੜਾ ਆ ਸਮਝੌਤਾ ਕੀਤਾ ਗਿਆ, ਇੱਕ ਬਹੁਤ ਹੀ ਬੜੀਆ ਹਰੇਕ ਵਰਗ ਦਾ ਉਹਦੇ ਵਿੱਚ ਧਿਆਨ ਰੱਖ ਕੇ ਸਾਡੇ ਬੱਚਿਆਂ ਨੂੰ ਜਿੱਥੇ ਖੇਤੀਬਾੜੀ ਚੋਂ ਕੱਢ ਕੇ ਇੰਡਸਟਰੀ 'ਚ ਲੈ ਕੇ ਆਉਣ ਦਾ, ਉਹਦੇ ਵਿੱਚ ਸਾਡੀ ਜਿਹੜੀ ਇੰਡਸਟਰੀ ਹੈ, ਉਸ ਇੰਡਸਟਰੀ ਨੂੰ ਬਹੁਤ ਵੱਡੀ ਇਹਦੇ ਵਿੱਚ ਲਾਭ ਮਿਲੂਗਾ, ਕਿਉਂਕਿ ਇੱਕ ਓਪਨ ਪਲੇਇੰਗ ਫੀਲਡ ਜਿਹੜਾ ਮਿਲਿਆ, ਉਹਦੇ ਵਾਸਤੇ ਉਹਨਾਂ ਨੂੰ ਵਧਾਈ ਦੇਣ ਦਾ ਮੈਂ ਅੱਜ ਇਸ ਕਰਕੇ ਆਇਆ। ਤੇ ਨਾਲ ਹੀ ਮੇਰਾ ਇੱਕ ਐਜ਼ ਏ ਪੰਜਾਬੀ ਹੋਣ ਦੇ ਨਾਤੇ ਮੇਰਾ ਜਿਹੜਾ ਦੁੱਖ ਹੈ, ਮੈਂ ਤੁਹਾਡੇ ਨਾਲ ਸਾਂਝਾ ਕੀਤਾ ਵੀ ਅੱਜ ਦੇ ਦਿਨ ਇਹਨਾਂ ਦਾ, ਚਾਹੇ ਕਾਂਗਰਸ ਪਾਰਟੀ ਆਪੋਜੀਸ਼ਨ 'ਚ ਬੈਠੀ, but a constructive opposition is expected ਘੱਟੋ ਘੱਟ ਪੰਜਾਬ ਤੋਂ, ਕਿਉਂਕਿ ਪੰਜਾਬੀਆਂ ਦਾ ਇੱਕ ਬਹੁਤ ਵੱਡਾ, ਮੈਨੂੰ ਅੱਜ ਕਿਉਂਕਿ ਜਿਸ ਕਿਸਮ ਦੇ ਲੋਕ ਆ ਗਏ ਸਾਹਮਣੇ ਫੋਰ ਫਰੰਟ ਦੇ ਉੱਤੇ, ਆਹ ਸ਼ਬਦ ਕਹਿਣਾ ਤਾਂ ਨਹੀਂ ਚਾਹੀਦਾ, but this has become a harsh reality ਵੀ ਪੰਜਾਬੀ ਕਦੇ ਕੋਈ ਓਛੀ ਗੱਲ ਨਹੀਂ ਕਰਦਾ ਸਾਹਿਬ, ਘਟੀਆ ਗੱਲ ਨਹੀਂ ਕਰਦੇ। ਅਸੀਂ ਆਪਣਾ ਚਾਹੇ ਕਿਸੇ ਨਾਲ ਸਾਡਾ ਫਰਕ ਵੀ ਹੋਵੇ, ਅਸੀਂ ਯਾਰੀ ਵੀ ਨਿਭਾਉਂਦੇ ਹਾਂ, ਅਸੀਂ ਦੁਸ਼ਮਣੀ ਵੀ, ਜਿਹੜੇ ਡਿਫਰੈਂਸਿਸ ਹੈ ਆਪਣੇ ਜਿਹੜਾ ਮੁਖਾਲਫਤ ਹੈ ਉਹ ਵੀ ਆਪਣੀ ਬਰਕਰਾਰ ਰੱਖਦੇ ਹਾਂ, ਪਰ ਇੱਕ ਗਰਿਮਾ ਦੇ ਵਿਚਾਲੇ ਰੱਖ ਕੇ ਕਰਦੇ ਹਾਂ। ਉਹ ਵੀ ਇਹਨਾਂ ਲੋਕਾਂ ਨੇ ਉਸ ਪਦ ਤੋਂ ਵੀ ਗਿਰ ਕੇ ਅੱਜ ਜਿਹੜੇ ਚੁੱਪੀ ਧਾਰੀ ਬੈਠੇ ਹੈ, ਇਹਨਾਂ ਕੋਲ ਕੋਈ ਗੱਲ ਹੈ ਨਹੀਂ। ਉਹਦਾ ਮੈਨੂੰ ਇੱਕ ਪੰਜਾਬੀ ਹੋਣ ਦੇ ਤੌਰ ਤੇ ਮੇਰੇ ਚੁੱਭਦੀ ਹੈ ਵੀ ਅੱਜ ਇਹਨਾਂ ਦਾ ਬਿਲਕੁਲ ਬਿਆਨ ਆਉਣਾ ਚਾਹੀਦਾ ਸੀ ਵੀ ਪੰਜਾਬ ਦੇ ਤੇ ਦੇਸ਼ ਦੇ ਹਿੱਤਾਂ ਦੇ ਉੱਤੇ ਪਹਿਰਾ ਦਿੱਤਾ, ਜਿਹਦੇ ਨਾਲ ਸਾਡੀ ਇੰਡਸਟਰੀ ਨੂੰ ਬਹੁਤ ਵੱਡਾ ਇੱਕ ਹੁੰਗਾਰਾ ਮਿਲੂਗਾ। ਜਿੱਥੇ ਆਪਾਂ ਕਹਿ ਰਹੇ ਹਾਂ ਵੀ ਐਗਰੀਕਲਚਰ ਕੋਈ ਲਾਹੇਵੰਦ ਹੁਣ ਧੰਦਾ ਨਹੀਂ ਰਿਹਾ, ਐਗਰੀਕਲਚਰ ਤੋਂ ਨਿਕਲ ਕੇ ਇੰਡਸਟਰੀ ਕੰਨੀ ਆਉਣ ਵਾਸਤੇ ਇੱਕ ਬਹੁਤ ਵੱਡਾ ਮੌਕਾ ਪ੍ਰੋਵਾਈਡ ਕੀਤਾ ਗਿਆ। ਉਹਦੇ ਵਾਸਤੇ ਮੈਂ ਸਮਝਦਾ ਵੀ ਮੈਂ ਬੀਜੇਪੀ ਪੰਜਾਬ ਕੰਨਿਓ ਤੇ ਪੰਜਾਬੀਆਂ ਦੇ ਜਿਹੜੇ ਚਾਹੇ ਕਿਸਾਨ ਹੈ, ਚਾਹੇ ਵਪਾਰੀ ਹੈ, ਚਾਹੇ ਸਾਡੇ ਨੌਜਵਾਨ ਹੈ ਜਿਹੜੇ ਰੁਜ਼ਗਾਰ ਦੇਖ ਰਹੇ ਹੈ, ਰੁਜ਼ਗਾਰ ਦੀ ਤਲਾਸ਼ 'ਚ ਹੈ, ਉਹਨਾਂ ਨੂੰ ਮੈਂ ਇਸ ਗੱਲ ਦੀ ਵੀ ਵਧਾਈ ਦੇਣਾ ਚਾਹੂੰਗਾ ਵੀ ਇੱਕ ਬਹੁਤ ਅਹਿਮ ਸਮਝੌਤਾ ਜਿਹੜਾ ਕੀਤਾ ਗਿਆ ਹੈ, ਉਹਦੇ ਵਿੱਚ ਪੰਜਾਬ ਦੇ ਹਿੱਤ ਸੁਰੱਖਿਅਤ ਰੱਖੇ ਗਏ ਹੈ, ਕਿਸਾਨਾਂ ਦੇ ਹਿੱਤ ਸੁਰੱਖਿਅਤ ਰੱਖੇ ਗਏ ਹੈ, ਸਾਡੀ ਇੰਡਸਟਰੀ ਨੂੰ ਸੁਰੱਖਿਅਤ ਰੱਖਿਆ ਗਿਆ ਹੈ। ਉਹਦੇ ਵਾਸਤੇ ਵਧਾਈ ਦੇਣਾ ਬਣਦਾ ਸੀ। ਉਹਦੇ 'ਚ ਇਹਨਾਂ ਦੀ ਚੁੱਪੀ, ਭਗਵੰਤ ਮਾਨ ਜੀ ਤੇ ਆਮ ਆਦਮੀ ਪਾਰਟੀ ਦੀ ਚੁੱਪੀ ਆਪਣੇ ਆਪ 'ਚ is a silent, I would say, commendation ਵੀ ਉਹਨਾਂ ਨੇ ਉਹ ਇਹਨੂੰ ਕਮੈਂਡ ਕਰਦੇ ਆ, ਆਪਣੇ ਸੰਗ 'ਚ ਨਹੀਂ ਬੋਲ ਰਹੇ, ਪਰ ਕਾਂਗਰਸੀਆਂ 'ਚੋਂ ਇੱਕ ਅੱਧੇ ਕੋਈ ਖੰਘ ਰਹੇ ਜਿਹੜੇ ਲੀਡਰਸ਼ਿਪ ਰੇਸ 'ਚ ਬਾਹਰ ਰਹਿ ਗਏ, ਉਹ ਬੋਲ ਰਹੇ। But Congress has also agreed to it ਵੀ ਭਾਲ ਰਹੇ ਇਹਦੇ ਵਿੱਚ ਕਿੱਥੇ ਕੋਈ ਨੁਕਸ ਭਾਲੀਏ, ਨੁਕਸ ਭਾਲਣ ਦੀ ਨਿਗਾਹ ਨਾਲ ਦੇਖ ਰਿਹਾ, ਨਾ ਕਿ ਇਹਨੂੰ ਇੱਕ ਹਿੰਦੁਸਤਾਨੀ ਹੋਣ ਦੇ ਨਜ਼ਰੀਏ ਨਾਲ ਦੇਖੇ ਵੀ ਕਿੱਡੇ ਇੱਕ true leadership is to stand your ground, your nation interest is first, ਬਾਕੀ ਤੁਹਾਡੀ ਸਾਰੀਆਂ ਪੋਲੀਟੀਕਲ ਕੰਸੀਡਰੇਸ਼ਨਸ ਆਰ ਸੈਕੰਡਰੀ। ਉਹਨੂੰ ਧਿਆਨ 'ਚ ਰੱਖ ਕੇ ਪ੍ਰਧਾਨ ਮੰਤਰੀ ਮੋਦੀ ਜੀ ਨੇ ਤੇ ਸਾਡੇ ਟੀਮ ਨੇ ਬਹੁਤ ਵਧੀਆ ਜਿਹੜਾ ਸਮਝੌਤਾ ਕੀਤਾ, ਉਹਦੇ ਵਾਸਤੇ ਮੈਂ ਉਹਨਾਂ ਦਾ ਧੰਨਵਾਦ ਕਰਦਾ।